ਪੁਰਾਣੀ ਦਾਣਾ ਮੰਡੀ ਵਿਖੇ ਕੂੜੇ ਦੇ ਡੰਪ ਨੂੰ ਲੱਗੀ ਅੱਗ, ਵੱਡਾ ਹਾਦਸਾ ਟਲਿਆ। ਸ਼੍ਰੀ ਮੁਕਤਸਰ ਸਾਹਿਬ ਦੀ ਪੁਰਾਣੀ ਦਾਣਾ ਮੰਡੀ ਵਿਖੇ ਨਗਰ ਕੌਂਸਲ ਵੱਲੋਂ ਬਣਾਏ ਗਏ ਕੂੜੇ ਦੇ ਡੰਪ ਤੇ ਅੱਜ ਦੁਪਹਿਰ ਕਰੀਬ 2 ਵਜੇ ਇੱਕ ਵਾਰ ਫਿਰ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ। ਇਸ ਡੰਪ ਦੇ ਨਾਲ ਹੀ ਸੁਵਿਧਾ ਸੈਂਟਰ, ਬਾਬਾ ਖੇਤਰਪਾਲ ਜੀ ਦਾ ਪ੍ਰਾਚੀਨ ਮੰਦਿਰ ਅਤੇ ਗਊਸ਼ਾਲਾ ਵੀ ਸਥਿਤ ਹੈ। ਜਦਕਿ ਅੱਜ ਜਦੋਂ ਅੱਗ ਲੱਗੀ, ਉਸ ਵੇਲੇ ਕੂੜੇ ਦੇ ਡੰਪ ਦੇ ਬਾਹਰ ਹੀ ਗੈਸ ਸਿਲੰਡਰਾਂ ਨਾਲ ਭਰੀ ਹੋਈ ਇੱਕ ਟਰੈਕਟਰ ਟਰਾਲੀ ਵੀ ਖੜੀ ਹੋਈ ਦਿਖਾਈ ਦਿੱਤੀ, ਜਿਸ ਨੂੰ ਉੱਥੋਂ ਪਾਸੇ ਤੱਕ ਕਰਨਾ ਠੀਕ ਨਹੀਂ ਸਮਝਿਆ ਗਿਆ। ਹਾਲਾਂਕਿ ਅੱਗ ਲੱਗਣ ਦੀ ਸੂਚਨਾ ਮਿਲਣ ਤੇ ਫਾਇਰ ਬ੍ਰਿਗੇਡ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ, ਨਹੀਂ ਤਾਂ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਸੀ। ਜ਼ਿਕਰਯੋਗ ਹੈ ਕਿ ਇਸ ਕੂੜੇ ਦੇ ਡੰਪ ਤੇ ਸਮੇਂ-ਸਮੇਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਇਸ ਦੇ ਬਾਵਜੂਦ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਕਾਬੂ ਪਾਉਣ ਲਈ ਨਗਰ ਕੌਂਸਲ ਵੱਲੋਂ ਕੋਈ ਵੀ ਸਖਤ ਕਦਮ ਚੱਕਿਆ ਹੋਇਆ ਦਿਖਾਈ ਨਹੀਂ ਦੇ ਰਿਹਾ। ਇਸ ਕੂੜੇ ਦੇ ਡੰਪ ਦੇ ਨਾਲ ਸੁਵਿਧਾ ਸੈਂਟਰ ਹੈ, ਜਿੱਥੇ ਦਿਨ ਭਰ ਵੱਡੀ ਸੰਖਿਆ ਵਿੱਚ ਸ਼ਹਿਰ ਨਿਵਾਸੀ ਆਪਣਾ ਕੰਮ ਕਰਵਾਉਣ ਲਈ ਆਉਂਦੇ ਰਹਿੰਦੇ ਨੇ। ਜਦਕਿ ਇਸ ਦੇ ਪਿਛਲੇ ਪਾਸੇ ਜੈ ਬਾਬਾ ਖੇਤਰਪਾਲ ਮੰਦਿਰ ਹੈ, ਜਿੱਥੇ ਦਿਨ ਸ਼ਾਮ ਸ਼ਰਧਾਲੂਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਹੈ, ਪਰ ਕੂੜੇ ਦੇ ਡੰਪ ਦੇ ਕਾਰਨ ਇੱਥੇ ਮੱਖੀ ਮੱਛਰ ਅਤੇ ਕੂੜੇ ਦੀ ਬਦਬੂ ਸ਼ਰਧਾਲੂਆਂ ਦਾ ਬੁਰਾ ਹਾਲ ਕਰ ਦਿੰਦੀ ਹੈ। ਜਦਕਿ ਇਸ ਕੂੜੇ ਦੇ ਡੰਪ ਦੇ ਕੋਲ ਹੀ ਸ਼੍ਰੀ ਕ੍ਰਿਸ਼ਨ ਕਨ੍ਹਈਆ ਗੋਦਾਮ ਸੁਸਾਇਟੀ ਵੀ ਹੈ, ਜਿੱਥੇ ਵੱਡੀ ਸੰਖਿਆ ਵਿੱਚ ਗਊਆਂ ਰੱਖੀਆਂ ਗਈਆਂ ਨੇ। ਉਧਰ ਅੱਜ ਜਦੋਂ ਅੱਗ ਲੱਗਣ ਤੇ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਪਰਮਜੀਤ ਸਿੰਘ ਨਾਲ ਦੁਪਹਿਰ ਕਰੀਬ 3 ਵਜੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਸ ਡੰਪ ਤੇ ਕੂੜਾ ਸੁੱਟਣ ਵਾਲੇ ਲੋਕ ਹੋ ਸਕਦਾ ਹੈ ਕਿ ਅੱਗ ਲਗਾ ਜਾਂਦੇ ਹੋਣ, ਪਰ ਉਹਨਾਂ ਦਾ ਕੋਈ ਵੀ ਮੁਲਾਜ਼ਮ ਅੱਗ ਨਹੀਂ ਲਗਾਉਂਦਾ। ਬਾਬਾ ਖੇਤਰਪਾਲ ਮੰਦਿਰ ਦੇ ਚੇਅਰਮੈਨ ਨਰੇਸ਼ ਕੋਚਾ ਨੇ ਦੱਸਿਆ ਹੈ ਕਿ ਇਸ ਕੂੜੇ ਦੇ ਡੰਪ ਤੇ ਅੱਗ ਲੱਗਣ ਦੀਆਂ ਘਟਨਾਵਾਂ ਆਮ ਗੱਲ ਬਣ ਗਈ ਹੈ। ਉਹਨਾਂ ਨੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦਿਆਂ ਇਸ ਡੰਪ ਨੂੰ ਇੱਥੋਂ ਚੱਕੇ ਜਾਣ ਦੀ ਮੰਗ ਕੀਤੀ ਹੈ। ਜਦਕਿ ਸ਼੍ਰੀ ਕ੍ਰਿਸ਼ਨ ਕਨ੍ਹਈਆ ਗੋਦਾਮ ਸੁਸਾਇਟੀ ਦੇ ਪ੍ਰਧਾਨ ਜੀਵਨ ਸ਼ਰਮਾ ਨੇ ਦੱਸਿਆ ਹੈ ਕਿ ਕੂੜੇ ਨੂੰ ਅੱਗ ਲੱਗਣ ਨਾਲ ਪਿਛਲੇ ਦਿਨੀ ਗਊਸ਼ਾਲਾ ਦੀ 400 ਕੁਇੰਟਲ ਤੂੜੀ ਨੂੰ ਅੱਗ ਲੱਗ ਗਈ ਸੀ, ਜਦਕਿ ਗਊਆਂ ਨੂੰ ਵੀ ਗਊਸ਼ਾਲਾ ਵਿੱਚੋਂ ਬਾਹਰ ਕੱਢਣਾ ਪਿਆ ਸੀ। ਉਹਨਾਂ ਨੇ ਵੀ ਇਸ ਕੂੜੇ ਦੇ ਡੰਪ ਨੂੰ ਇੱਥੋਂ ਹਟਾਏ ਜਾਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਮੈਂ ਡਰਾਈਵਰ ਆਪਰੇਟਰ ਫਾਇਰ ਬ੍ਰਿਗੇਡ 'ਚ। ਸਾਨੂੰ ਸੂਚਨਾ ਮਿਲੀ ਸੀ ਕਿ ਜਿਹੜਾ ਕਮੇਟੀ ਦਾ ਕੂੜੇ ਦਾ ਡੰਪ ਆ ਬਾਬਾ ਖੇਤਰਪਾਲ ਕੋਲ, ਇਹਦੇ 'ਚ ਅੱਗ ਲੱਗੀ ਹੈ ਤੇ ਅਸੀਂ ਫੌਰਨ ਤੌਰ ਤੇ ਇੱਥੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਅਤੇ ਬਾਕੀ ਜਿਹੜਾ ਆਂਢ ਗੁਆਂਢ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਕਰ ਲਿਆ, ਕਿਉਂਕਿ ਨਾਲ ਇਹਦੇ ਸੇਵਾ ਕੇਂਦਰ ਵੀ ਹੈ ਤੇ ਰਿਹਾਇਸ਼ ਵੀ ਆ ਸਾਰੀ। ਇਸ ਕਰਕੇ ਅਸੀਂ ਪਹੁੰਚ ਕੇ ਤੁਰੰਤ ਐਕਸ਼ਨ ਲੈਂਦੇ ਹੋਏ ਅੱਗ ਨੂੰ ਕਾਬੂ ਕੀਤਾ ਜੀ।
ਧੰਨਵਾਦ।